ਸਿਮਰਨ ਕਰਦੇ ਹਾਂ ਜੀ, ਫਿਰ ਆਪਾਂ ਸਹਿਜ ਪਾਠ ਕਰਾਂਗੇ ਜੀ। ਵਾਹਿਗੁਰੂ, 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 ਵਾਹਿਗੁਰੂ। ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਓ ਜੀ, ਹੁਣ ਆਪਾਂ ਸਹਿਜ ਪਾਠ ਸ਼ੁਰੂ ਕਰਦੇ ਹਾਂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਭਾਉ ਨ ਭਗਤੀ ਨਾ ਸਿਵ ਸਕਤੀ, ਸਾਜਨ ਮੀਤ ਬਿੰਦ ਨਹੀਂ ਰਖਤੀ। ਆਪੇ ਸਾਹੁ ਆਪੇ ਵਣਜਾਰਾ, ਸਾਚੇ ਏਹੋ ਪਾਇਂਦਾ। ਵੇਦ ਕਤੇਬ ਸੋ ਸਿਮਰਤ ਸਾਸਤ, ਪਾਠ ਪੁਰਾਣ ਉਦੈ ਨਹੀਂ ਆਸਤ। ਕਹਤਾ ਬਕਤਾ ਆਪ ਅਗੋਚਰ, ਆਪੇ ਅਲਖ ਲਖਾਇਂਦਾ। ਜਾ ਤਿਸ ਭਾਣਾ ਤਾ ਜੁਗਤਿ ਉਪਾਇਆ, ਬਾਝ ਕਲਾ ਆਢਾਣ ਰਹਾਇਆ। ਬ੍ਰਹਮਾ ਬਿਸਨ ਮਹੇਸ਼ ਉਪਾਏ, ਮਾਇਆ ਮੋਹ ਵਧਾਇਂਦਾ। ਵਿਰਲੇ ਕੋ ਗੁਰ ਸ਼ਬਦ ਸੁਣਾਇਆ, ਕਰ ਕਰ ਦੇਖੇ ਹੁਕਮ ਸਬਾਇਆ। ਖੰਡ ਬ੍ਰਹਮੰਡ ਪਾਤਾਲ ਅਰੰਭੇ, ਗੁਪਤੋ ਪ੍ਰਗਟੀ ਆਇਂਦਾ। ਤਾ ਕਾ ਅੰਤ ਨ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਤੇ ਬਿਸਮਾਦੀ, ਬਿਸਮ ਭਏ ਗੁਣ ਗਾਇਂਦਾ। ਮਾਰੂ ਮਹੱਲਾ ਪਹਿਲਾ। ਆਪੇ ਆਪ ਉਪਾਇ ਨਿਰਾਲਾ, ਸਾਚਾ ਥਾਨ ਕੀਓ ਦਇਆਲਾ। ਪੌਣ ਪਾਣੀ ਅਗਨੀ ਕਾ ਵੰਦਨ, ਕਾਇਆ ਕੋਟ ਰਚਾਇਂਦਾ। ਨੌ ਘਰ ਥਾਪੇ ਥਾਪਣਹਾਰੇ, ਦਸਵੇਂ ਵਾਸਾ ਅਲਖ ਅਪਾਰੇ। ਸਾਇਰ ਸਪਤ ਭਰੇ ਜਲ ਨਿਰਮਲ, ਗੁਰਮੁਖ ਮੈਲ ਨ ਲਾਇਂਦਾ। ਰਵ ਸਸ ਦੀਪਕ ਜੋਤ ਸਬਾਈ, ਆਪੇ ਕਰ ਵੇਖੇ ਵਡਿਆਈ। ਜੋਤ ਸਰੂਪ ਸਦਾ ਸੁਖ ਦਾਤਾ, ਸੱਚੇ ਸੋਭਾ ਪਾਇਂਦਾ। ਗੜ ਮਹਿ ਹਾਟ ਪਟਣ ਵਾਪਾਰਾ, ਪੂਰੇ ਤੋਲ ਤੋਲੇ ਤੋ ਵਣਜਾਰਾ। ਆਪੇ ਰਤਨ ਵਿਸਾਹੇ ਲੇਵੈ, ਆਪੇ ਕੀਮਤ ਪਾਇਂਦਾ। ਕੀਮਤ ਪਾਈ ਪਾਵਣਹਾਰੇ, ਬੇਪਰਵਾਹ ਪੂਰੇ ਭੰਡਾਰੇ। ਸਰਬ ਕਲਾ ਲੈ ਆਪੇ ਰਹਿਆ, ਗੁਰਮੁਖ ਕਿਸੇ ਬੁਝਾਇਂਦਾ। ਨਦਰ ਕਰੇ ਪੂਰਾ ਗੁਰ ਭੇਟੇ, ਜਮ ਜੰਦਾਰ ਨ ਮਾਰੇ ਫੇਟੇ। ਜਿਉ ਜਲ ਅੰਤਰ ਕਮਲ ਬਿਗਾਸੀ, ਆਪੇ ਬਿਗਸ ਧਿਆਇਂਦਾ। ਆਪੇ ਵਰਖੇ ਅੰਮ੍ਰਿਤ ਧਾਰਾ, ਰਤਨ ਜਵੇਹਰ ਲਾਲ ਅਪਾਰਾ। ਸਤਿਗੁਰ ਮਿਲੇ ਤਾ ਪੂਰਾ ਪਾਈਏ, ਪ੍ਰੇਮ ਪਦਾਰਥ ਪਾਇਂਦਾ। ਪ੍ਰੇਮ ਪਦਾਰਥ ਲਹੇ ਅਮੋਲੋ, ਕਬਹੀ ਨਾ ਘਾਟਸ ਪੂਰਾ ਤੋਲੋ। ਸੱਚੇ ਦਾ ਵਾਪਾਰੀ ਹੋਵੇ, ਸੱਚੋ ਸੌਦਾ ਪਾਇਂਦਾ। ਸੱਚਾ ਸੌਦਾ ਵਿਰਲਾ ਕੋ ਪਾਏ, ਪੂਰਾ ਸਤਿਗੁਰ ਮਿਲੈ ਮਿਲਾਏ। ਗੁਰਮੁਖ ਹੋਏ ਸੋ ਹੁਕਮ ਪਛਾਣੈ, ਮਾਨੈ ਹੁਕਮ ਸਮਾਇਂਦਾ। ਹੁਕਮੇ ਆਇਆ ਹੁਕਮ ਸਮਾਇਆ, ਹੁਕਮੇ ਦਿਸੇ ਜਗਤ ਉਪਾਇਆ। ਹੁਕਮੇ ਸੁਰਗ ਮਛ ਪਇਆਲਾ, ਹੁਕਮੇ ਕਲਾ ਰਹਾਇਂਦਾ। ਹੁਕਮੇ ਧਰਤੀ ਧੌਲ ਸਿਰ ਭਾਰੰਗ, ਹੁਕਮੇ ਪੌਣ ਪਾਣੀ ਗਹਿਣਾ ਰੰਗ। ਹੁਕਮੇ ਸਿਵ ਸਕਤੀ ਕਰ ਵਾਸਾ, ਹੁਕਮੇ ਖੇਲ ਖਿਲਾਇਂਦਾ। ਹੁਕਮੇ ਆਢਾਣੇ ਆਗਾਸੀ, ਹੁਕਮੇ ਜਲ ਥਲ ਤ੍ਰਿਭੁਵਨ ਵਾਸੀ। ਹੁਕਮੇ ਸਾਸ ਗਿਰਾਸ ਸਦਾ ਫੁਨ, ਹੁਕਮੇ ਦੇਖ ਦਿਖਾਇਂਦਾ।
ਹੁਕਮ ਉਪਾਏ 10 ਅਵਤਾਰਾ, ਦੇਵ ਦਾਨਵ ਅਗਣਤ ਅਪਾਰਾ। ਮਾਨੇ ਹੁਕਮ ਸੋ ਦਰਗਹਿ ਭੇਜੇ, ਸਾਚ ਮਿਲਾਏ ਸਮਾਇਦਾ। ਹੁਕਮੇ ਜੁਗ ਛੱਤੇ ਗੁਦਾਰੇ, ਹੁਕਮੇ ਸਿੱਧ ਸਾਧਕ ਵਿਚਾਰੇ। ਆਪ ਨਾਥ ਨਥੀ ਸਭ ਜਾ ਕੀ, ਬਖਸ਼ੇ ਮੁਕਤ ਕਰਾਇਦਾ। ਕਾਇਆ ਕੋਟ ਗੜੇ ਮਹਿ ਰਾਜਾ, ਨੇਬ ਖਵਾਸ ਭਲਾ ਦਰਵਾਜਾ। ਮਿਥਿਆ ਲੋਭ ਨਾਹੀ ਘਰ ਵਾਸਾ, ਲਬ ਪਾਪ ਪਛੋਤਾਇਦਾ। ਸਤ ਸੰਤੋਖ ਨਗਰ ਮਹਿ ਕਾਰੀ, ਜਤ ਸਤ ਸੰਜਮ ਸਰਣ ਮੁਰਾਰੀ। ਨਾਨਕ ਸਹਿਜ ਮਿਲੇ ਜਗ ਜੀਵਨ, ਗੁਰ ਸ਼ਬਦੀ ਪਤ ਪਾਇਦਾ। ਮਾਰੂ ਮਹਲਾ ਪਹਿਲਾ। ਸੁਨ ਕਲਾ ਅਪਰੰਪਰ ਧਾਰੀ, ਆਪ ਨਿਰਾਲਮ ਅਪਰ ਅਪਾਰੀ। ਆਪੇ ਕੁਦਰਤ ਕਰ ਕਰ ਦੇਖੇ, ਸੁਨੋ ਸੁਨ ਉਪਾਇਦਾ। ਪੌਣ ਪਾਣੀ ਸੁਨੇ ਤੇ ਸਾਜੇ, ਸ੍ਰਿਸ਼ਟਿ ਉਪਾਏ ਕਾਇਆ ਗੜ ਰਾਜੇ। ਅਗਨ ਪਾਣੀ ਜੀਉ ਜੋਤ ਤੁਮਾਰੀ, ਸੁਨੇ ਕਲਾ ਰਹਾਇਦਾ। ਸੁਨੋ ਬ੍ਰਹਮਾ ਬਿਸ਼ਨ ਮਹੇਸ਼ ਉਪਾਏ, ਸੁਨੇ ਵਰਤੇ ਜੁਗ ਸਬਾਏ। ਇਸ ਪਦ ਵਿਚਾਰੇ ਸੋ ਜਨ ਪੂਰਾ, ਤਿਸ ਮਿਲੀਐ ਭਰਮ ਚੁਕਾਇਦਾ। ਸੁਨੋ ਸਪਤ ਸਰੋਵਰ ਥਾਪੇ, ਜਿਨ ਸਾਜੇ ਵਿਚਾਰੇ ਆਪੇ। ਤਿਤ ਸਤ ਕਰ ਮਨੁਆ ਗੁਰਮੁਖ ਨਾਵੀ, ਫਿਰ ਬਹੁੜ ਜੋਨ ਨਾ ਪਾਇਦਾ। ਸੁਨੋ ਚੰਦ ਸੂਰਜ ਗਹਿਣਾਰੇ, ਤਿਸ ਕੀ ਜੋਤ ਤ੍ਰਿਭੁਵਨ ਸਾਰੇ। ਸੁਨੇ ਅਲਖ ਅਪਾਰ ਨਿਰਾਲਮ, ਸੁਨੇ ਤਾੜੀ ਲਾਇਦਾ। ਸੁਨੋ ਧਰਤੀ ਆਕਾਸ ਉਪਾਏ, ਬਿਨ ਥੰਮਾ ਰਾਖੇ ਸਚ ਕਲ ਪਾਏ। ਤ੍ਰਿਭੁਵਨ ਸਾਜ ਮੇਖੂਲੀ ਮਾਇਆ, ਆਪ ਉਪਾਏ ਖਪਾਇਦਾ। ਸੁਨੋ ਖਾਣੀ ਸੁਨੋ ਬਾਣੀ, ਸੁਨੋ ਉਪਜੀ ਸੁਨ ਸਮਾਣੀ। ਉਤਪਜ ਚਲਤ ਕੀਆ ਸਿਰ ਕਰਤੇ, ਬਿਰਸਮਾਦ ਸ਼ਬਦ ਦਿਖਾਇਦਾ। ਸੁਨੋ ਰਾਤ ਦਿਨਸ ਦੁਇ ਕੀਏ, ਓਪਤ ਖਪਤ ਸੁਖਾਂ ਦੁਖ ਦੀਏ। ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਨਿਜ ਘਰ ਪਾਇਦਾ। ਸਾਮ ਵੇਦ ਰਿਗ ਜੁਜਰ ਅਥਰਬਣ, ਬ੍ਰਹਮੇ ਮੁਖ ਮਾਇਆ ਹੈ ਤ੍ਰੈਗੁਣ। ਤਾ ਕੀ ਕੀਮਤ ਕਹਿ ਨ ਸਕੈ ਕੋ, ਤਿਉ ਬੋਲੇ ਜਿਉ ਬੁਲਾਇਦਾ। ਸੁਨੋ ਸਪਤ ਪਤਾਲ ਉਪਾਏ, ਸੁਨੋ ਭਵਨ ਰਖੇ ਲਿਵ ਲਾਏ। ਆਪੇ ਕਾਰਣ ਕੀਆ ਅਪਰੰਪਰ, ਸਭ ਤੇਰੋ ਕੀਆ ਕਮਾਇਦਾ। ਰਜ ਤਮ ਸਤ ਕਲ ਤੇਰੀ ਛਾਇਆ, ਜਨਮ ਮਰਨ ਹਉਮੈ ਦੁਖ ਪਾਇਆ। ਜਿਸਨੋ ਕਿਰਪਾ ਕਰ ਹਰ ਗੁਰਮੁਖ, ਗੁਣ ਚੌਥੇ ਮੁਕਤ ਕਰਾਇਦਾ। ਸੁਨੋ ਉਪਜੇ 10 ਅਵਤਾਰਾ, ਸ੍ਰਿਸ਼ਟਿ ਉਪਾਏ ਕੀਆ ਪਾਸਾਰਾ। ਦੇਵ ਦਾਨਵ ਗਣ ਗੰਧਰਬ ਸਾਜੇ, ਸਭ ਲਿਖਿਆ ਕਰਮ ਕਮਾਇਦਾ।
ਗੁਰਮੁਖ ਸਮਝੇ ਰੋਗ ਨ ਹੋਈ, ਇਹ ਗੁਰ ਕੀ ਪੌੜੀ ਜਾਣੇ ਜਨ ਕੋਈ। ਜੁਗੋ ਜੁਗੰਤਰ ਮੁਕਤ ਪਰਾਇਣ, ਸੋ ਮੁਕਤ ਭਇਆ ਪਤ ਪਾਏਂਦਾ। ਪੰਚ ਤਤ ਸੁਨੋ ਪਰਗਾਸਾ, ਦੇਹ ਸੰਜੋਗੀ ਕਰਮ ਅਭਿਆਸਾ। ਬੁਰਾ ਭਲਾ ਦੁਇ ਮਸਤਕ ਲਿਖੇ, ਪਾਪ ਪੁੰਨ ਬਿਜਾਏਂਦਾ। ਉਤਮ ਸਤਿਗੁਰ ਪੁਰਖ ਨਿਰਾਲੇ, ਸ਼ਬਦ ਰਤੇ ਹਰ ਰਸ ਮਤਵਾਲੇ। ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ, ਪੂਰੇ ਭਾਗ ਮਿਲਾਏਂਦਾ। ਇਸ ਮਨ ਮਾਇਆ ਕੋ ਨੇਹੁ ਘਨੇਰਾ, ਕੋਈ ਬੂਝੋ ਗਿਆਨੀ ਕਰੋ ਨਿਬੇਰਾ। ਆਸਾ ਮਨਸਾ ਹਉਮੈ ਸਹਸਾ, ਨਰ ਲੋਭੀ ਕੂੜ ਕਮਾਏਂਦਾ। ਸਤਿਗੁਰ ਤੇ ਪਾਏ ਵਿਚਾਰਾ, ਸੁਨ ਸਮਾਧ ਸੱਚੇ ਘਰ ਬਾਰਾ। ਨਾਨਕ ਨਿਰਮਲ ਨਾਦ ਸ਼ਬਦ ਧੁਨ, ਸਚ ਰਾਮੇ ਨਾਮ ਸਮਾਏਂਦਾ। ਮਾਰੂ ਮਹੱਲਾ ਪਹਿਲਾ। ਜੈ ਦੇਖਾਂ ਤੈ ਦੀਨ ਦਿਆਲਾ, ਆਏ ਨ ਜਾਈ ਪ੍ਰਭ ਕਿਰਪਾਲਾ। ਜੀਆ ਅੰਦਰ ਜੁਗਤਿ ਸਮਾਈ, ਰਹਿਓ ਨਿਰਾਲਮ ਰਾਇਆ। ਜਗ ਤਿਸ ਕੀ ਛਾਇਆ ਜਿਸ ਬਾਪ ਨ ਮਾਇਆ, ਨਾ ਤਿਸ ਭੈਣ ਨ ਭਰਾਉ ਕਮਾਇਆ। ਨਾ ਤਿਸ ਓਪਤ ਖਪਤ ਕੁਲ ਜਾਤੀ, ਉਹ ਅਜਰਾਵਰ ਮਨ ਭਾਇਆ। ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ, ਤੂੰ ਪੁਰਖ ਅਲੇਖ ਅਗੰਮ ਨਿਰਾਲਾ। ਸਤ ਸੰਤੋਖ ਸ਼ਬਦ ਅਤਿ ਸੀਤਲ, ਸਹਿਜ ਭਾਏ ਲਿਵ ਲਾਇਆ। ਤ੍ਰੈ ਵਰਤਾਏ ਚੌਥੀ ਘਰ ਵਾਸਾ, ਕਾਲ ਬਿਕਾਲ ਕੀਏ ਇਕ ਗ੍ਰਾਸਾ। ਨਿਰਮਲ ਜੋਤ ਸਰਬ ਜਗ ਜੀਵਨ, ਗੁਰ ਅਨਹਦ ਸ਼ਬਦ ਦਿਖਾਇਆ। ਉਤਮ ਜਨ ਸੰਤ ਭਲੇ ਹਰ ਪਿਆਰੇ, ਹਰ ਰਸ ਮਾਤੇ ਪਾਰ ਉਤਾਰੇ। ਨਾਨਕ ਰੇਣ ਸੰਤ ਜਨ ਸੰਗਤ, ਹਰ ਗੁਰ ਪ੍ਰਸਾਦੀ ਪਾਇਆ। ਤੂੰ ਅੰਤਰਜਾਮੀ ਜੀ ਸਭ ਤੇਰੇ, ਤੂੰ ਦਾਤਾ ਹਮ ਸੇਵਕ ਤੇਰੇ। ਅੰਮ੍ਰਿਤ ਨਾਮ ਕਿਰਪਾ ਕਰ ਦੀਜੈ, ਗੁਰ ਗਿਆਨ ਰਤਨ ਦੀਪਾਇਆ। ਪੰਚ ਤਤ ਮਿਲ ਇਹੋ ਤਨ ਕੀਆ, ਆਤਮ ਰਾਮ ਪਾਏ ਸੁਖ ਥੀਆ। ਕਰਮ ਕਰਤੂਤ ਅੰਮ੍ਰਿਤ ਫਲ ਲਾਗਾ, ਹਰ ਨਾਮ ਰਤਨ ਮਨ ਪਾਇਆ। ਨਾ ਤਿਸ ਭੂਖ ਪਿਆਸ ਮਨ ਮਾਨਿਆ, ਸਰਬ ਨਿਰੰਜਨ ਘਟ ਘਟ ਜਾਣਿਆ। ਅੰਮ੍ਰਿਤ ਰਸ ਰਾਤਾ ਕੇਵਲ ਬੈਰਾਗੀ, ਗੁਰਮਤਿ ਭਾਏ ਸੁਭਾਇਆ। ਅਧਿਆਤਮ ਕਰਮ ਕਰੇ ਦਿਨ ਰਾਤੀ, ਨਿਰਮਲ ਜੋਤ ਨਿਰੰਤਰ ਜਾਤੀ। ਸ਼ਬਦ ਰਸਾਲ ਰਸਨ ਰਸ ਰਸਨਾ, ਬੀਣ ਰਸਾਲ ਵਜਾਇਆ। ਬੀਣ ਰਸਾਲ ਵਜਾਵੇ ਸੋਈ, ਜਾ ਕੀ ਤ੍ਰਿਭੁਵਨ ਸੋਜੀ ਹੋਈ। ਨਾਨਕ ਬੂਝੋ ਇਹ ਬਿਧ ਗੁਰਮਤਿ, ਹਰ ਰਾਮ ਨਾਮ ਲਿਵ ਲਾਇਆ।
ਐਸੇ ਜਨ ਵਿਰਲੇ ਸੰਸਾਰੇ, ਗੁਰ ਸ਼ਬਦ ਵਿਚਾਰੇ ਰਹੇ ਨਿਰਾਰੇ। ਆਪ ਤਰੇ ਸੰਗਤ ਕੁਲ ਤਾਰੇ, ਤਿਨ ਸਫਲ ਜਨਮ ਜਗ ਆਇਆ। ਘਰ ਦਰ ਮੰਦਰ ਜਾਣੈ ਸੋਈ, ਜਿਸ ਪੂਰੇ ਗੁਰ ਤੇ ਸੋਝੀ ਹੋਈ। ਕਾਇਆ ਗੜ੍ਹ ਮਹਿਲ ਮਹਿਲੀ ਪ੍ਰਭ ਸਾਚਾ, ਸੱਚ ਸਾਚਾ ਤਖਤ ਰਚਾਇਆ। ਚਤੁਰ ਦਸ ਹਾਟ ਦੀਵੇ ਦੁਇ ਸਾਖੀ, ਸੇਵਕ ਪੰਚ ਨਾਹੀ ਬਿਖ ਚਾਖੀ। ਅੰਤਰ ਵਸਤ ਅਨੂਪ ਨਿਰਮੋਲਕ, ਗੁਰ ਮਿਲੀਏ ਹਰ ਧਨ ਪਾਇਆ। ਤਖਤ ਬਹੇ ਤਖਤਹਿ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਆਦਿ ਜੁਗਾਦਿ ਹੈ ਭੀ ਹੋਸੀ, ਸਹਸਾ ਭਰਮ ਚੁਕਾਇਆ। ਤਖਤ ਸਲਾਮ ਹੋਵੈ ਦਿਨ ਰਾਤੀ, ਇਹੋ ਸਾਚ ਵਡਾਈ ਗੁਰਮਤਿ ਲਿਵ ਜਾਤੀ। ਨਾਨਕ ਰਾਮ ਜਪੋ ਤਰ ਤਾਰੀ, ਹਰਿ ਅੰਤ ਸਖਾਈ ਪਾਇਆ। ਮਾਰੂ ਮਹੱਲਾ ਪਹਿਲਾ। ਹਰ ਧਨ ਸੰਚੋ ਰੇ ਜਨ ਭਾਈ, ਸਤਿਗੁਰ ਸੇਵ ਰਹੋ ਸਰਣਾਈ। ਤਸਕਰ ਚੋਰ ਨ ਲਾਗੇ ਤਾ ਕੋ, ਧੁਨ ਉਪਜੇ ਸ਼ਬਦ ਜਗਾਇਆ। ਤੂੰ ਏਕੰਕਾਰ ਨਿਰਾਲਮ ਰਾਜਾ, ਤੂੰ ਆਪ ਸਵਾਰੇ ਜਨ ਕੇ ਕਾਜਾ। ਅਮਰ ਅਡੋਲ ਅਪਾਰ ਅਮੋਲਕ, ਹਰ ਅਸਥਿਰ ਥਾਨ ਸੁਹਾਇਆ। ਦੇਹੀ ਨਗਰੀ ਉਤਮ ਥਾਨਾ, ਪੰਚ ਲੋਕ ਵਸੇ ਪਰਧਾਨਾ। ਉਪਰ ਏਕੰਕਾਰ ਨਿਰਾਲਮ ਸੁਨ ਸਮਾਧ ਲਗਾਇਆ। ਦੇਹੀ ਨਗਰੀ ਨੌ ਦਰਵਾਜੇ, ਸਿਰ ਸਿਰ ਕਰਣੇ ਹਾਰੇ ਸਾਜੇ। ਦਸਵੇਂ ਪੁਰਖ ਅਤੀਤ ਨਿਰਾਲਾ, ਆਪੇ ਅਲਖ ਲਖਾਇਆ। ਪੁਰਖ ਅਲੇਖ ਸੱਚੇ ਦੀਵਾਨਾ, ਹੁਕਮ ਚਲਾਏ ਸੱਚ ਨਿਸਾਨਾ। ਨਾਨਕ ਖੋਜ ਲਹੋ ਘਰ ਆਪਣਾ, ਹਰਿ ਆਤਮ ਰਾਮ ਨਾਮ ਪਾਇਆ। ਸਰਬ ਨਿਰੰਜਨ ਪੁਰਖ ਸੁਜਾਨਾ, ਅਦਲ ਕਰੇ ਗੁਰ ਗਿਆਨ ਸਮਾਨਾ। ਕਾਮ ਕ੍ਰੋਧ ਲੈ ਗਰਦਨ ਮਾਰੇ, ਹਉਮੈ ਲੋਭ ਚੁਕਾਇਆ। ਸੱਚੇ ਥਾਨ ਵਸੇ ਨਿਰੰਕਾਰਾ, ਆਪ ਪਛਾਣੈ ਸ਼ਬਦ ਵਿਚਾਰਾ। ਸੱਚੇ ਮਹਿਲ ਨਿਵਾਸ ਨਿਰੰਤਰ, ਆਵਣ ਜਾਣ ਚੁਕਾਇਆ। ਨਾ ਮਨ ਚੱਲੇ ਤਾਂ ਪੌਣ ਉਡਾਵੇ, ਜੋਗੀ ਸ਼ਬਦ ਅਨਾਹਦ ਵਾਵੇ। ਪੰਚ ਸ਼ਬਦ ਝੁਣਕਾਰ ਨਿਰਾਲਮ, ਪ੍ਰਭ ਆਪੇ ਵਾਏ ਸੁਣਾਇਆ। ਭਉ ਬੈਰਾਗਾ ਸਹਿਜ ਸਮਾਤਾ, ਹਉਮੈ ਤਿਆਗੀ ਅਨਹਦ ਰਾਤਾ। ਅੰਜਨ ਸਾਰ ਨਿਰੰਜਨ ਜਾਣੇ, ਸਰਬ ਨਿਰੰਜਨ ਰਾਇਆ। ਦੁਖ ਭੈ ਭੰਜਨ ਪ੍ਰਭ ਅਬਿਨਾਸੀ, ਰੋਗ ਕਟੇ ਕਾਟੀ ਜਮ ਫਾਸੀ। ਨਾਨਕ ਹਰਿ ਪ੍ਰਭ ਸੋ ਭਉ ਭੰਜਨ, ਗੁਰ ਮਿਲੀਏ ਹਰਿ ਪ੍ਰਭ ਪਾਇਆ।
ਕਾਲੈ ਕਵਲ ਨਿਰੰਜਨ ਜਾਣੇ, ਬੂਝੇ ਕਰਮ ਸੋ ਸ਼ਬਦ ਪਛਾਣੇ। ਆਪੇ ਜਾਣੇ ਆਪ ਪਛਾਣੇ, ਸਭ ਤਿਸ ਕਾ ਚੋਜ ਸਬਾਇਆ। ਆਪੇ ਸਾਹੁ ਆਪੇ ਵਣਜਾਰਾ, ਆਪੇ ਪਰਖੇ ਪਰਖਣਹਾਰਾ। ਆਪੇ ਕਸ ਕਸਵੱਟੀ ਲਾਏ, ਆਪੇ ਕੀਮਤ ਪਾਇਆ। ਆਪ ਦਿਆਲ ਦਇਆ ਪ੍ਰਭ ਧਾਰੀ, ਘਟ ਘਟ ਰਵ ਰਹਿਆ ਬਨਵਾਰੀ। ਪੁਰਖ ਅਤੀਤ ਵਸੇ ਨਹਿ ਕੇਵਲ, ਗੁਰ ਪੁਰਖੇ ਪੁਰਖ ਮਿਲਾਇਆ। ਪ੍ਰਭ ਦਾਨਾ ਬੀਨਾ ਗਰਭ ਗਵਾਏ, ਦੂਜਾ ਮੇਟੇ ਏਕ ਦਿਖਾਏ। ਆਸਾ ਮੈਂ ਨਿਰਾਲਮ ਜੋਨੀ, ਅਕੁਲ ਨਿਰੰਜਨ ਗਾਇਆ। ਹਉਮੈ ਮੇਟ ਸ਼ਬਦ ਸੁਖ ਹੋਈ, ਆਪ ਵਿਚਾਰੇ ਗਿਆਨੀ ਸੋਈ। ਨਾਨਕ ਹਰਿ ਜਸ ਹਰਿ ਗੁਣ ਲਾਹਾ, ਸਤ ਸੰਗਤ ਸਚ ਫਲ ਪਾਇਆ। ਮਾਰੂ ਮਹਲਾ ਪਹਿਲਾ। ਸੱਚ ਕਹੋ ਸੱਚੇ ਘਰ ਰਹਿਣਾ, ਜੀਵਤ ਮਰੋ ਭਵਜਲ ਜਗ ਤਰਣਾ। ਗੁਰ ਬਹੁਹਿਤ ਗੁਰ ਬੇੜੀ ਤੁਲਹਾ, ਮਨ ਹਰਿ ਜਪ ਪਾਰ ਲੰਘਾਇਆ। ਹਉਮੈ ਮਮਤਾ ਲੋਭ ਬਿਨਾਸਨ, ਨੌ ਦਰ ਮੁਕਤੇ ਦਸਵੇਂ ਆਸਣ। ਊਪਰ ਪਰੈ ਪਰੇ ਅਪਰੰਪਰ, ਜਿਨੇ ਆਪੇ ਆਪ ਉਪਾਇਆ। ਗੁਰਮਤਿ ਲੇਵੋ ਹਰਿ ਲਿਵ ਤਰੀਐ, ਅਕਲ ਗਾਏ ਜਮ ਤੇ ਕਿਆ ਡਰੀਐ। ਜਤ ਜਤ ਦੇਖੋ ਤਤ ਤਤ ਤੁਮ ਹੀ, ਅਵਰ ਨ ਦੁਤੀਆ ਗਾਇਆ। ਸਚ ਹਰਿ ਨਾਮ ਸਚ ਹੈ ਸਰਣਾ, ਸਚ ਗੁਰ ਸ਼ਬਦ ਜਿਤੇ ਲਗ ਤਰਣਾ। ਅਕਥ ਕਥੇ ਦੇਖੇ ਅਪਰੰਪਰ, ਫੁਨ ਗਰਭ ਨ ਜੋਨੀ ਪਾਇਆ। ਸਚ ਬਿਨ ਸਤ ਸੰਤੋਖ ਨ ਪਾਵੇ, ਬਿਨ ਗੁਰ ਮੁਕਤ ਨ ਆਵੇ ਜਾਵੇ। ਮੂਲ ਮੰਤਰ ਹਰਿ ਨਾਮ ਰਸਾਇਣ, ਕਹੋ ਨਾਨਕ ਪੂਰਾ ਪਾਇਆ। ਸੱਚ ਬਿਨ ਭਵਜਲ ਜਾਇ ਨ ਤਰਿਆ, ਇਹੋ ਸਮੁੰਦ ਅਥਾਹੁ ਮਹਾ ਬਿਖ ਭਰਿਆ। ਰਹੇ ਅਤੀਤ ਗੁਰਮਤਿ ਲੇ ਊਪਰ, ਹਰਿ ਨਿਰਭਉ ਕੈ ਘਰ ਪਾਇਆ। ਝੂਠੀ ਜਗ ਹਿਤ ਕੀ ਚਤੁਰਾਈ, ਬਿਲਮ ਨ ਲਾਗੇ ਆਵੈ ਜਾਈ। ਨਾਮ ਵਿਸਾਰ ਚਲੇ ਅਭਿਮਾਨੀ, ਉਪਜੈ ਬਿਨਸ ਖਪਾਇਆ। ਉਪਜੈ ਬਿਨਸੈ ਬੰਧਨ ਬੰਧੇ, ਹਉਮੈ ਮਾਇਆ ਕੇ ਗਲ ਫੰਦੇ। ਜਿਸ ਰਾਮ ਨਾਮ ਨਾਹੀ ਮਤ ਗੁਰਮਤਿ, ਸੋ ਜਮਪੁਰ ਬੰਦ ਚਲਾਇਆ। ਗੁਰ ਬਿਨ ਮੋਖ ਮੁਕਤ ਕਿਉ ਪਾਈਏ, ਬਿਨ ਗੁਰ ਰਾਮ ਨਾਮ ਕਿਉ ਧਿਆਈਏ। ਗੁਰਮਤਿ ਲੇਹੁ ਤਰੋ ਭਵ ਦੂਤਰ, ਮੁਕਤ ਭਏ ਸੁਖ ਪਾਇਆ। ਗੁਰਮਤਿ ਕ੍ਰਿਸ਼ਨ ਗੋਵਰਧਨ ਧਾਰੇ, ਗੁਰਮਤਿ ਸਾਇਰ ਪਾਹਣ ਤਾਰੇ। ਗੁਰਮਤਿ ਲੇਹੁ ਪਰਮ ਪਦ ਪਾਈਏ, ਨਾਨਕ ਗੁਰ ਭਰਮ ਚੁਕਾਇਆ।
ਗੁਰਮਤਿ ਲੇਹੁ ਧਰੋ ਸਚ ਧਾਰੀ, ਆਤਮ ਚੀਨੈ ਹਿਰਦੈ ਮੁਰਾਰੀ। ਜਮ ਕੇ ਫਾਹੇ ਕਾਟੇ ਹਰ ਜਪ ਅਕੁਲ ਨਿਰੰਜਨ ਪਾਇਆ। ਗੁਰਮਤਿ ਪੰਚ ਸਖੇ ਗੁਰ ਭਾਈ, ਗੁਰਮਤਿ ਅਗਨ ਨਿਵਾਰ ਸਮਾਈ। ਮਨਮੁਖ ਨਾਮ ਜਪੋ ਜਗ ਜੀਵਨ, ਹਿਰਦੇ ਅੰਤਰ ਅਲਖ ਲਖਾਇਆ। ਗੁਰਮੁਖ ਬੂਝੇ ਸ਼ਬਦ ਪਤੀਜੇ, ਉਸਤਤ ਨਿੰਦਾ ਕਿਸ ਕੀ ਕੀਜੈ। ਚੀਨੋ ਆਪ ਜਪੋ ਜਗਦੀਸਰ, ਹਰ ਜਗਨਨਾਥ ਮਨ ਭਾਇਆ। ਜੋ ਬ੍ਰਹਮੰਡ ਖੰਡ ਸੋ ਜਾਣੋ, ਗੁਰਮੁਖ ਬੂਝੋ ਸ਼ਬਦ ਪਛਾਣੋ। ਘਟ ਘਟ ਭੋਗੇ ਭੋਗਣਹਾਰਾ, ਰਹੈ ਅਤੀਤ ਸਬਾਇਆ। ਗੁਰਮਤਿ ਬੋਲੋ ਹਰ ਜਸ ਸੂਚਾ, ਗੁਰਮਤਿ ਆਖੀ ਦੇਖੋ ਊਚਾ। ਸ਼ਰਵਣੀ ਨਾਮ ਸੁਣੇ ਹਰ ਬਾਣੀ, ਨਾਨਕ ਹਰ ਰੰਗ ਰੰਗਾਇਆ। ਸ਼ਰਵਣੀ ਨਾਮ ਸੁਣੇ ਹਰ ਬਾਣੀ, ਨਾਨਕ ਹਰ ਰੰਗ ਰੰਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।